ਥਾਣਾ ਧਾਰੀਵਾਲ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਇੱਕ ਮਹਿਲਾ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਥਾਣਾ ਧਾਰੀਵਾਲ ਦੀ ਟੀਮ ਏਐਸਆਈ ਰਣਜੀਤ ਸਿੰਘ ਵੱਲੋਂ ਪਿੰਡ ਤ੍ਰਿਜਾ ਨਗਰ ਤੋਂ ਹੀਰਾ ਪੁੱਤਰ ਪ੍ਰੇਮ ਸੀ ਅਤੇ ਇੱਕ ਮਹਿਲਾ ਵਾਸੀ ਮੁਸਤਫਾਬਾਦ ਸੈਦਾ ਨੂੰ ਸ਼ੱਕ ਦੀ ਬਿਨਾਅ ਤੇ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੀ ਲਈ ਗਈ ਤਲਾਸ਼ੀ ਦੌਰਾਨ ਹੈਰੋਇਨ ਅਤੇ ਦੋ ਹਜ਼ਾਰ ਡਰੱਗ ਮਨੀ ਬਰਾਮਦ ਹੋਈ ਅਤੇ ਦੋਨਾਂ ਖਿਲਾਫ ਹੀ ਮੁਕੱਦਮਾ ਦਰਜ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਕੁਲਵੰਤ ਸਿੰਘ ਮਾਨ ਨੇ ਅੱਗੇ ਦੱਸਿਆ ਕਿ ਇਸੇ ਤਰ੍ਹਾਂ ਹੀ ਥਾਣਾ ਧਾਰੀਵਾਲ ਦੀ ਪੁਲਿਸ ਨੇ ਡਡਵਾਂ ਰੋਡ ਨੇੜੇ ਕੰਗ ਫਰਨੀਚਰ ਹਾਊਸ ਤੋਂ ਮੁਲਜ਼ਮ ਗੁਰਪ੍ਰੀਤ ਸਿੰਘ ਉਰਫ ਗੋਪੀ ਵਾਸੀ ਕੰਗ ਨੂੰ ਸ਼ੱਕ ਦੀ ਬਿਨਾਅ ਤੇ ਰੋਕ ਕੇ ਜਦ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਪਾਸੋਂ ਮੋਮੀ ਲਿਫਾਫੇ ਵਿੱਚੋਂ ਹੈਰੋਇਨ ਬਰਾਮਦ ਹੋਈ, ਜਿਸ ਦੇ ਖਿਲਾਫ ਮੁਕੱਦਮਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਧਾਰੀਵਾਲ ਚ ਪਿਛਲੇ ਸਮੇਂ ਤੋਂ ਅਸੀਂ ਕਾਫੀ ਜਿਹੜਾ ਇਹਦੇ 'ਚ ਸਫਲਤਾ ਹਾਸਲ ਕੀਤੀ ਹੈ। ਕੱਲ੍ਹ ਵੀ ਜਿਹੜੇ ਸਾਡੇ ਸੀਗੇ ਇੱਥੇ ਇੱਕ ਹੀਰਾ ਮਸੀਹ ਹੈ ਤੀਜਾ ਨਗਰ ਦਾ, ਉਹ ਵੀ ਕਾਫੀ ਜਿਹੜਾ ਵੇਚਦਾ ਸੀਗਾ ਆਪਣੇ ਅਹ, ਨਸ਼ਾ ਲਿਆ ਕੇ, ਉਹਨੂੰ ਤੇ ਉਹਦੇ ਨਾਲ ਇੱਕ ਸੰਦੀਪ ਕੌਰ ਹੈ ਲੜਕੀ ਹੈ, ਦੋਨਾਂ ਨੂੰ ਅਠਾਈ ਗ੍ਰਾਮ ਦੇ ਨਾਲ ਜਿਹੜਾ ਉਹਨੂੰ ਅਰੈਸਟ ਕੀਤਾ ਸੀ ਤੇ ਐਫ I number ਤਰੇਹਠ ਜਿਹੜੀ ਆ ਉਹ ਦਰਜ ਕੀਤੀ ਹੈ। ਇਸ ਤੋਂ ਇਲਾਵਾ ਗੁਰਪ੍ਰੀਤ ਗੋ- ਗੋਪੀ ਹੈ ਕੰਗਾ ਦਾ, ਉਹ ਵੀ ਕਾਫੀ ਉੱਤੇ ਪਹਿਲਾਂ ਪਰਚੇ ਨੇ ਐਨਡੀਪੀਐਸ ਦੇ, ਉਹਨੂੰ ਵੀ ਕੱਲ੍ਹ ਅਰੈਸਟ ਕੀਤਾ ਹੈ। ਚੌਂਹਠ ਨੰਬਰ ਐਫ ਆਈ ਆਰ ਜਿਹੜੀ ਉੱਤੇ ਦਰਜ ਕੀਤੀ ਹੈ, ਪੰਦਰਾਂ ਗ੍ਰਾਮ ਹੀਰੋਇਨ ਉਹਦੇ ਕੋਲ ਬਰਾਮਦ ਹੋਈ ਹੈ। ਇਹ ਧਾਰੀਵਾਲ ਆਪਣੇ ਐਸਐਚਓ ਸਾਹਿਬ ਤੇ ਜਿਹੜੇ ਸਾਡੀ ਸਪੈਸ਼ਲ ਬ੍ਰਾਂਚ ਹੈ ਗੁਰਦਾਸਪੁਰ ਦੀ, ਇਹਨਾਂ ਨੇ ਕਾਫੀ ਮਿਹਨਤ ਕਰਕੇ ਜਿਹੜੇ ਇਹਨਾਂ ਦੋਨਾਂ ਨੂੰ ਕੱਲ੍ਹ ਜਿਹੜਾ ਉਹ ਕਾਬੂ ਕੀਤਾ।
ਹੀਰਾ ਸਿੰਘ?
ਹੀਰਾ ਸਿੰਘ ਤੇ ਹੈਗਾ ਐਨਡੀਪੀਐਸ ਦਾ ਪਰਚਾ ਪਹਿਲਾਂ ਵੀ ਦਰਜ ਹੈਗਾ।
ਉਹ ਜਿਹਦੇ ਨਾਲ ਲੜਕੀ?
ਗੁਰਦਾਸਪੁਰ ਹੈ ਉਹਦਾ ਮੁਸਤਾਵਾ ਜੱਟਾ ਪਿੰਡ, ਉੱਥੋਂ ਇਹਦੀ ਵੈਰੀਫਾਈ ਕਰਨਾ ਹੈ ਜੀ।
ਕੋਈ?
ਆਹ ਇਹ ਮਤਲਬ ਹੁਣ ਇਹਨਾਂ ਨੂੰ ਅਸੀਂ ਰਿਮਾਂਡ ਤੇ ਵੀ ਲਵਾਂਗੇ, ਇਹਨਾਂ ਦੀ ਕਰ ਰਹੇ ਹਾਂ ਜੀ, ਇਹਨਾਂ ਜਿਹੜੇ ਕਿੱਥੋਂ ਲਿਆਉਂਦੇ ਆ ਤੇ ਇਹਨਾਂ ਦੇ ਗਾਂਹ ਕਿਹੜੇ ਕਿਹੜੇ ਸੀਗੇ ਜਿਹੜੇ ਇਹਨਾਂ ਕੋਲ ਲੈ ਕੇ ਜਾਂਦੇ ਆ, ਉਹਨਾਂ ਸਾਰਿਆਂ ਬਾਰੇ ਆਪਾਂ ਕਰ ਰਹੇ ਹਾਂ ਜੀ ਪੁੱਛਗਿੱਛ।
ਸਰ, ਕੀ ਅਪੀਲ?
ਇਲਾਕਾ ਨਿਵਾਸੀਆਂ ਨੂੰ ਇਹ ਕਿ ਸਹਿਯੋਗ ਦੇਣ ਜੀ, ਕਾਫੀ ਦੇ ਰਹੇ ਨੇ ਸਹਿਯੋਗ ਸਾਨੂੰ, ਕਾਫੀ ਅੱਗੇ ਤੋਂ ਕਾਫੀ ਹੱਦ ਤੱਕ ਜਿਹੜਾ ਉਹ ਹੋ ਗਿਆ ਵਾ, ਜਿਹੜਾ ਇੱਕਾ ਦੁੱਕਾ ਕੋਈ ਰਹਿ ਗਿਆ ਉਹ ਵੀ ਆਪਾਂ ਜਲਦੀ ਉਹਨਾਂ ਨੂੰ ਫੜਾਂਗੇ ਤੇ ਇਹ ਇਲਾਕਾ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਪੁਲਿਸ ਦਾ ਸਹਿਯੋਗ ਕਰਨ।